ਪੁਲਿਸ ਥਾਣਾ ਕਿੱਲਿਆਂਵਾਲੀ ਨੂੰ ਉਸ ਵਕਤ ਹੱਥਾਂ ਪੈਰਾਂ ਦੀ ਪੈ ਗਈ ਜਦੋਂ ਪਿਓ ਆਪਣੀ ਧੀ ਦੇ ਨਾਲ ਪੈਟਰੋਲ ਵਾਲੀਆਂ ਬੋਤਲਾਂ ਲੈ ਕੇ ਪਾਣੀ ਵਾਲੀ ਟੈਂਕੀ ਤੇ ਜਾ ਚੜ੍ਹਿਆ। ਪਿਓ ਦਾ ਗੁੱਸਾ ਪੁਲਿਸ ਤੱਕ ਸੀ, ਕਿਉਂਕਿ ਪੁਲਿਸ ਵੱਲੋਂ ਉਹਨਾਂ ਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ ਸੀ। ਇਹ ਕਹਿਣਾ ਸੀ ਰਮੇਸ਼ ਕੁਮਾਰ, ਪਿੰਡ ਸ਼ੇਰਾਂ ਵਾਲਾ ਦਾ ਰਹਿਣ ਵਾਲਾ ਹੈ। ਲੰਬੀ ਹਲਕੇ ਦਾ ਇਹ ਪਿੰਡ ਹੈ ਸ਼ੇਰਾਂ ਵਾਲਾ, ਜਿੱਥੋਂ ਦਾ ਇਹ ਪੇਂਡੂ ਇੱਕ ਡਾਕਟਰ ਹੈ ਤੇ ਇਸ ਨੇ ਇਲਜ਼ਾਮ ਲਾਇਆ ਕਿ ਪੁਲਿਸ ਉਹਨੂੰ ਜਾਣਬੁੱਝ ਕੇ ਖੱਜਲ ਕਰ ਰਹੀ ਹੈ। ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਪਿੰਡ ਦੇ ਮੋਹਤਬਾਰ ਬੰਦੇ ਅਤੇ ਡੀਐਸਪੀ ਲੰਬੀ ਤੋਂ ਇਲਾਵਾ ਐਸਐਚਓ ਕਿੱਲਿਆਂਵਾਲੀ ਕਰਮਜੀਤ ਕੌਰ ਇਸ ਪਿਓ ਧੀ ਨੂੰ ਟੈਂਕੀ ਤੋਂ ਹੇਠਾਂ ਲਾਹੁਣ ਲਈ ਹਾੜੇ ਕੱਢਦੇ ਦਿਖਾਈ ਦੇ ਰਿਹਾ, ਉਹਨਾਂ ਦੀਆਂ ਤਰਲੇ ਮਿੰਨਤਾਂ ਕੱਢਦੇ ਦਿਖਾਈ ਦੇ ਰਿਹਾ ਤਾਂ ਕਿ ਉਹ ਕੋਈ ਅਜਿਹਾ ਕਦਮ ਨਾ ਚੁੱਕ ਲੈਣ ਜਿਸ ਨਾਲ ਪਰਿਵਾਰ ਨੂੰ ਨੁਕਸਾਨ ਝੱਲਣਾ ਪਵੇ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇਹ ਰਮੇਸ਼ ਕੁਮਾਰ ਹੈ, ਡੀਐਸਪੀ ਲੰਬੀ ਜਸਪਾਲ ਸਿੰਘ ਧਾਲੀਵਾਲ ਦੇ ਨਾਲ ਗੱਲਬਾਤ ਕਰਦਾ ਦਿਖਾਈ ਦੇ ਰਿਹਾ ਤੇ ਇਹਨਾਂ ਦਾ ਦੋਸ਼ ਹੈ ਕਿ ਪੁਲਿਸ ਵੱਲੋਂ ਉਹਨਾਂ ਦੇ ਨਾਲ ਜ਼ਿਆਦਤੀ ਕੀਤੀ ਜਾ ਰਹੀ ਹੈ। ਉਹਨਾਂ ਦੇ ਘਰ ਵਿੱਚ ਖਾਣ ਪੀਣ ਵਾਲੀਆਂ ਚੀਜ਼ਾਂ 'ਚ ਜ਼ਹਿਰ ਮਿਲਾਉਣ ਅਤੇ ਨਸ਼ੀਲੀਆਂ ਗੋਲੀਆਂ ਰੱਖ ਕੇ ਉਸ ਨੂੰ ਝੂਠੇ ਕੇਸ 'ਚ ਫਸਾਉਣ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਦੋਸ਼ੀ ਦੇ ਵਿਰੁੱਧ ਕੋਈ ਕਾਰਵਾਈ ਨਹੀਂ ਕੀਤੀ, ਕੇਵਲ ਮਾਮਲਾ ਦਰਜ ਕੀਤਾ, ਪਰ ਉਹਨਾਂ ਵੱਲੋਂ ਨਾਂ ਦੱਸੇ ਜਾਣ ਦੇ ਬਾਵਜੂਦ ਵੀ ਵਿਅਕਤੀ ਨੂੰ ਨਾਮਜ਼ਦ ਨਹੀਂ ਕੀਤਾ ਗਿਆ, ਜਿਸ ਨੂੰ ਲੈ ਕੇ ਉਹਨਾਂ ਦੇ ਵਿੱਚ ਰੋਸ ਸੀ ਤੇ ਇਸ ਰੋਸ ਨੂੰ ਲੈ ਕੇ ਅੱਜ ਉਹ ਇਨਸਾਫ ਲੈਣ ਲਈ ਪਾਣੀ ਵਾਲੀ ਟੈਂਕੀ ਤੇ ਜਾ ਚੜ੍ਹੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿੱਲਿਆਂ ਵਾਲੀ ਪਾਣੀ ਦੀ ਟੈਂਕੀ ਹੈ, ਲਗਭਗ 100 ਫੁੱਟ ਉੱਚੀ ਹੈ, ਜਿੱਥੇ ਪਿਓ ਅਤੇ ਧੀ ਪੈਟਰੋਲ ਦੀਆਂ ਭਰੀਆਂ ਹੋਈਆਂ ਬੋਤਲਾਂ ਦੇ ਨਾਲ ਟੈਂਕੀ ਤੇ ਜਾ ਚੜ੍ਹੇ ਤੇ ਇਨਸਾਫ ਦੀ ਮੰਗ ਕਰਨ ਲੱਗੇ। ਆਓ ਸੁਣਦੇ ਹਾਂ ਪੂਰਾ ਕੀ ਹੈ ਮਾਮਲਾ।
ਗਿਣਤੀ ਸਟਾਰਟ ਹੋਣ ਵਾਲੀ ਆਉਣੇ ਕੋਈ।
ਉੱਥੇ ਫੋਰਸ ਭੇਜ। ਆ ਜੋ ਲਿਖਣਾ ਆਪਣਾ, ਆ ਜਾ ਮੇਰੇ ਬਹਿ ਗੱਲ ਕਰਦੇ ਆਪਾਂ।
ਸਾਡੀ ਸਰ ਇੱਕੋ ਬੇਨਤੀ ਤੇਰੇ ਅੱਗੇ, ਸਾਡਾ ਮਾੜਾ ਨਾ ਕਰ, ਮੈਰਿਟ ਦੇ ਆਧਾਰ ਤੇ ਜਿਹੜਾ ਬਣਦਾ। ਮੈਂ ਮੈਡਮ ਨੂੰ ਵੀ ਕਹਿਣਾ, ਮੇਰੀ ਕੋਈ ਦੁਸ਼ਮਣੀ ਨਹੀਂ ਮੈਡਮ ਨਾਲ।
ਤੇਰਾ ਕੋਈ ਮਾੜਾ ਨਹੀਂ, ਇੱਕ ਵਾਰ ਕਰਨ ਵਾਲਾ ਹੁੰਦਾ ਮੈਂ ਉਧਰੇ ਕਰ ਲੈਂਦਾ।
ਸਾਡਾ ਮਾੜਾ ਨਾ ਕਰੋ। ਜੇ ਸਾਡੇ ਕੋਲ ਮੈਡਮ ਕਹਿੰਦੇ ਹੰਕਾਰੇ ਆ, ਮੈਂ ਗੁਰੂ ਰਾਮ ਦਾ ਦਰ ਦਰ ਕੇ ਚੜ ਕੇ ਕਹਿੰਦਾ, ਮੈਂ ਜਿਹੜਾ ਹੰਕਾਰਿਆ ਰੱਬ ਮੈਨੂੰ।
ਟੈਂਕੀ ਤੇ ਖੜ ਕੇ ਇੱਕ ਗੱਲ ਦੱਸ, ਤੇਰਾ ਇੱਥੇ ਕੀ ਮੈਟਰ ਹੈ ਕਿੱਲੇ ਵਾਲੀ ਚ?
ਮੈਂ ਕਿਤੇ ਮਰਜ਼ੀ ਮੈਨੂੰ ਟਾਈਮ ਮੇਰੇ ਕੋਲ ਤੇ ਆਤਮ ਤੇ ਕਰ ਸਕਦਾ।
ਚਲ ਆ ਜਾ ਤੂੰ ਮੇਰੇ ਥੱਲੇ ਕਰ ਇੱਕ ਮਿੰਟ ਚਲ ਆ ਜਾ ਥੱਲੇ ਆ, ਗੱਲ ਕਰਦੇ ਆਪਾਂ।
ਬਸ ਇਹ ਠੀਕ ਹੈ, ਫਿਰ ਤੇਰੀ ਗੱਲ
ਮੈਡਮ ਤੇਰੇ ਨਾਲ ਕੋਈ ਗੱਲ ਹੀ ਨਹੀਂ, ਤੂੰ ਕਿਉਂ ਐਵੇਂ?
ਤੂੰ ਆ ਥੱਲੇ ਆ।
ਚੱਲ ਤੂੰ ਚੁੱਪ ਰਹਿ ਆਪਣੀ ਦਿਖਾਈ।
ਉਹ ਕਹਿੰਦੇ ਵੀ ਡਾਕਟਰ ਨੇ ਆਪ ਰੱਖ ਕੇ ਸੀ, ਉਹ ਵੀ ਕਫਨ ਪਾ ਲਈ।
ਉਹ ਯਾਰ ਉਹ ਵੀ ਮੈਨੂੰ ਤਾਂ ਇਹ ਬੋਲ ਰਿਹਾ, ਤੈਨੂੰ ਮੈਂ ਬੁਲਾਇਆ ਸੀ, ਉਹ ਤਾਂ ਤੂੰ ਇਹ ਵੀ ਕਿਹਾ ਹੋਣਾ ਜਿਹੜੇ ਸਹੁੰ ਖਾਏ।
ਮੈਂ ਕੁੜੀ ਸਹੁੰ ਦਿੰਦਾ ਭੱਜ ਗਏ, ਸਹੁੰ ਤੋਂ ਵੀ ਭੱਜ ਗਏ।
ਹਾਂ, ਫਿਰ ਵੀ ਉਹ ਭੱਜ ਗਏ। ਮੈਨੂੰ ਇਸ ਤਰ੍ਹਾਂ ਦੱਸਿਆ ਸਵੇਰੇ ਕਿ ਉਹ ਹਰਮੀਤ ਨੇ ਤਾਂ ਇਹ ਵੀ ਗੱਲ ਕਹੀ ਸੀ ਵੀ ਤੀਜਾ ਬੰਦਾ ਸਹੁੰ ਖਾ ਲੈਂਦੀ ਨਾ।
ਜਿਹੜਾ ਪਰਚਾ 23 ਚ ਕੇਸ ਤੁਹਾਡੇ ਤੋਂ ਕਰਾ ਗਏ, ਉਹ ਵੀ ਇਹ ਸਹੁੰ ਖਾ ਲੈਣ। ਮੁੰਡੇ ਨੂੰ ਕਿਡਨੈਪ ਕਰਕੇ ਤੁਹਾਡੇ ਆਪ ਨੇ ਚੱਕਿਆ, ਉਹਨੇ ਲੱਭਿਆ, ਇਹਨਾਂ ਨੂੰ ਦਿੱਤਾ ਮੁੰਡਾ।
ਮੇਰੀ ਗੱਲ ਤਾਂ ਮੇਰੀ ਗੱਲ।
ਹੋਇਆ ਕਿ ਜੀ 14 ਅਪ੍ਰੈਲ ਨੂੰ ਇਹਨਾਂ ਦੀ ਮਾਤਾ ਜੀ ਗੁਜ਼ਰ ਗਈ ਸੀ ਡਾਕਟਰ ਸਾਹਿਬ ਦੀ। ਇਹ ਸਾਰਾ ਪਰਿਵਾਰ ਭੋਗ ਤੇ ਗਏ ਸੀ। ਪਿੱਛੋਂ ਮੋਹਰ ਸਿੰਘ ਇਹਨਾਂ ਦਾ ਗਵਾਂਢੀ ਏ, ਉਹਨੇ ਕੰਧ ਟਪਾਇਆ ਇੱਕ ਬੰਦਾ ਜੋ ਕਿ ਪਿੰਡ 'ਚ ਇਹਨਾਂ ਦੀ ਉਹਨਾਂ ਨਾਲ ਲਾਗ ਡਾਟ ਏ। ਉਹ ਇਹਨਾਂ ਦੇ ਘਰੇ ਇੱਕ ਤਾਂ ਦੁੱਧ 'ਚ ਜ਼ਹਿਰ ਮਿਲਾ ਗਿਆ ਸੀ, ਇੱਕ 147 ਗੋਲੀਆਂ ਰੱਖ ਗਿਆ ਸੀ ਐਲਪ੍ਰੈਕਸ ਐਂਟੀਜੋਲ।
ਉਸ ਦੇ ਤਹਿਤ 10 ਦਿਨ ਕੋਈ ਕਾਰਵਾਈ ਨਹੀਂ ਹੋਈ। 10 ਦਿਨ ਅਸੀਂ ਥਾਣੇ ਜਾਂਦੇ ਰਹੇ ਹਾਂ। 14 ਤਰੀਕ ਦੀ ਘਟਨਾ, 24 ਤਰੀਕ ਨੂੰ ਪਰਚਾ ਹੋਇਆ ਜੀ। 24 ਤਰੀਕ ਨੂੰ ਪਰਚੇ ਤੋਂ ਬਾਅਦ ਅਸੀਂ ਮੋਹਰ ਸਿੰਘ ਦਾ ਨਾਂ ਉਹਨਾਂ ਨੇ ਪਰਚੇ 'ਚ ਪਾਇਆ, ਇੱਕ ਅਣਪਛਾਤੇ ਵਿਅਕਤੀ ਦਾ ਪਾਇਆ। ਮੋਹਰ ਸਿੰਘ ਬਕਾਇਦਾ ਸੀਸੀਟੀਵੀ ਦੇ ਵਿੱਚ ਆ ਰਿਹਾ, ਚੱਕ ਰਿਹਾ ਹੈ ਤੇ ਆਪਦੇ ਘਰੇ ਬੰਦੀ ਮੋਹਰ ਸਿੰਘ ਦਾ ਨਾਮ ਹੈ। ਮੋਹਰ ਸਿੰਘ ਤੋਂ ਆ ਕਿਉਂ ਵਾੜਿਆ ਜਾਂ ਕਿਵੇਂ ਵਾੜਿਆ ਜਾਂ ਕਿਹੜਾ ਬੰਦਾ ਵਾੜਿਆ ਘਰ ਦੇ ਵਿੱਚ, ਸਾਨੂੰ ਵੀ ਪਤਾ ਵੀ ਬੰਦਾ ਕਿਹੜਾ ਵੜਿਆ, ਪੁਲਿਸ ਨੂੰ ਵੀ ਪਤਾ ਹੈ। ਨਾ ਤਾਂ ਉਹ ਬੰਦੇ ਦਾ ਨਾਂ ਪਰਚੇ ਦੇ ਵਿੱਚ ਪਾਉਂਦੇ ਪਏ ਆ ਤੇ ਨਾ ਮੋਹਰ ਸਿੰਘ ਨੂੰ ਕੋਈ ਗੱਲ ਪੁੱਛਦੇ ਪਏ ਵੀ ਤੂੰ ਦੱਸ ਵੀ ਬੰਦਾ ਕਿਹੜਾ ਵਾੜਿਆ। ਠੀਕ ਹੈ ਜੀ, ਉਲਟਾ ਉਹ ਸ਼ਰੇਆਮ ਘਰੇ ਫਿਰਦਾ, ਕੋਈ ਕਾਰਵਾਈ ਨਹੀਂ ਹੋਈ। ਜਿਹੜੇ ਤੁਸੀਂ ਦੱਸੋ, ਅੱਜ ਤੱਕ ਇਦਾਂ ਹੋਇਆ ਹੈ ਵੀ ਜਿਹੜੇ ਬੰਦੇ ਤੇ ਐਨਡੀਐਫਸੀ ਦਾ ਪਰਚਾ ਹੋਵੇ, ਉਹ ਘਰੇ ਸ਼ਰੇਆਮ ਤੁਰਿਆ ਫਿਰਦਾ ਹੋਵੇ, ਪੁਲਿਸ ਕੋਈ ਕਾਰਵਾਈ ਨਾ ਕਰੇ? ਇਹਦੇ 'ਚ ਕੋਈ ਦਬਾਅ ਹੀ ਹੈ ਕਿਸੇ ਤਰ੍ਹਾਂ ਦਾ, ਸਿਆਸੀ ਲਾ ਲਓ ਜਾਂ ਕੁਛ ਹੈ। ਉਹ ਪੈਸੇ ਵਾਲੇ ਬੰਦੇ ਆ, ਪੈਸਾ ਭਰ ਦਿੰਦੇ ਆ। ਤੇ ਧਾਲੀਵਾਲ ਜੋ ਡਿਪਟੀ ਏ, ਇਹਦੇ ਅਸੀਂ ਬਹੁਤ ਹਾੜੇ ਕੱਢੇ, ਬਹੁਤ ਜ਼ਿਆਦਾ, ਵੀ ਤੁਸੀਂ ਕੋਈ ਨਾ ਕੋਈ ਕਾਰਵਾਈ ਕਰੋ। ਅੱਗੋਂ ਕਹਿ ਦਿੰਦਾ ਮੈਂ ਤਾਂ ਇਨਕੁਆਇਰੀ ਕਰ ਸਕਦਾ, ਮੈਂ ਤਾਂ ਇਨਕੁਆਇਰੀ ਕਰਕੇ।
ਪੈਸੇ ਲੈ ਲੈਂਦਾ ਪੰਜ ਪੰਜ।
ਹਾਂਜੀ, ਤੁਹਾਡਾ?
ਚਰਨਜੀਤ।
ਕੀ ਹੋਇਆ ਕੀ ਹੈ?
ਹੋਣਾ ਕੀ, ਬਸ ਸਾਡੇ ਵੈਰ ਪਏ ਆ ਕਦੋਂ ਦੇ, ਦੁੱਧ 'ਚ ਜ਼ਹਿਰ ਪਾ ਗਏ ਆ ਤੇ ਗੋਲੀਆਂ ਰੱਖ ਗਏ ਆ ਘਰੇ, ਤੇ ਸਾਡੀ ਡਿਊਟੀ ਨੇ ਕੋਈ ਗੱਲ ਸਾਡੀ ਸੁਣਾਈ ਨਹੀਂ ਹੋਈਗੀ।
ਆ ਤੁਹਾਡਾ ਧੀ ਤੇ ਤੁਹਾਡਾ ਘਰ ਵਾਲਾ ਜਿਹੜਾ ਟੈਂਕੀ ਤੇ ਚੜਿਆ, ਅੰਨੇ ਕੀ ਕਹਿੰਦੇ ਮਜਬੂਰਨ ਪੈ ਗਈ, ਟੈਂਕੀ ਤੇ ਚੜਨਾ ਪੈ ਗਿਆ?
ਸਾਡੀ ਇਹਨਾਂ ਨੇ ਕੋਈ ਗੱਲ ਹੀ ਨਹੀਂ ਸੁਣੀ, ਕੋਈ ਸੁਣਾਈ ਨਹੀਂ ਕੀਤੀ। ਰੋਜ਼ ਉਹੀ ਜਿਨ੍ਹਾਂ ਨੇ ਜ਼ਹਿਰ ਪਾਇਆ ਤੇ ਜਿਨ੍ਹਾਂ ਨੇ ਸਾਡੇ ਘਰੇ ਗੋਲੀਆਂ ਰੱਖੀਆਂ, ਜਿਹੜਿਆਂ ਨੇ ਕੰਧ ਟਪਾਇਆ, ਸਾਡੇ ਬੂਹੇ ਦੇ ਅੱਗੇ ਆਣ ਆਣ ਕੇ ਖਲੋਂਦੇ ਆ। ਜੇ ਕੁੜੀ ਕਾਲਜ ਜਾਂਦੀ, ਮਗਰ ਗੱਡੀ ਲਾ ਲੈਂਦੇ ਆ, ਜੇ ਕਿਤੇ ਵੀ ਜਾਂਦੀ, ਮਗਰ ਮਗਰਾ ਕਰਦੇ ਆ। ਤੇ ਘਰੇ ਵੀ ਸਾਡੇ ਜਾਣ ਜਾਣ ਕੇ ਬੂਹੇ ਨੂੰ ਸਾਹਮਣੇ ਆਣ ਆਣ ਕੇ ਖਲੋਂਦੇ ਆ।
ਫਿਰ ਟੈਂਕੀ ਤੇ ਚੜਨਾ ਕੋਈ ਹੱਲ ਤਾਂ ਨਹੀਂ ਹੋਇਆ? ਪ੍ਰਸ਼ਾਸਨ ਕੋਲੋਂ ਗੁਹਾਰ ਲਗਾਈ?
ਬਹੁਤ ਕੁਛ ਅਸੀਂ ਕਰਕੇ ਵਿਖਾ ਲਿਆ, ਅਸੀਂ ਕੋਈ ਜਗ੍ਹਾ ਨਹੀਂ ਛੱਡੀ ਗੀ, ਕਿਸੇ ਤਰ੍ਹਾਂ ਦੀ ਕੋਈ ਜਗ੍ਹਾ ਨਹੀਂ ਛੱਡੀ ਗੀ। ਇਹਨੇ ਸਾਡੀ ਨਹੀਂ ਸੀ, ਐਸਐਸਪੀ ਨੇ ਤਾਂ ਇਹੀ ਕਿਹਾ, ਸਭ ਕੁਛ ਅਸੀਂ ਕਰਵਾ ਚੁੱਕੇ ਉਹਨਾਂ ਤੋਂ ਵੀ।
ਹਾਂ, ਤਾਂ ਕੀ ਲੱਗਦਾ ਕੀ ਹੈ ਕਿ ਇਹ ਕੋਈ ਭੇਦਭਾਵ ਹੋਈ ਨਾ ਰਾਜਨੀਤਿਕ ਦਬਾਅ ਹੈ ਕੋਈ?
ਕੋਈ ਦਬਾਅ ਨਹੀਂ ਸਾਡੇ ਤੇ। ਅਸੀਂ ਤਾਂ ਆਪਦੇ ਬਸ ਇਹ ਹੀ ਇਹਨੇ ਚੜ ਗਏ, ਬਸ ਇਹ ਆਂਦੇ ਸੀ ਮਰਨਾ ਹੀ ਮਰਨਾ, ਮਰਨਾ ਤਾਂ ਅਸੀਂ ਸਾਰੇ ਹੀ ਹੈ। ਸਾਡੀ ਕੋਈ ਜ਼ਿੰਦਗੀ ਨਹੀਂ। ਇਹ ਜਿਹੜਾ ਡਿਊਟੀ ਹੈਗਾ, ਇਹਨੇ ਸਾਡੀ ਜ਼ਿੰਦਗੀ ਬਰਬਾਦ ਕਰਤੀ। ਪਹਿਲਾਂ ਮੇਰੇ ਮੁੰਡੇ ਦੀ ਕਰਤੀ, ਹੁਣ ਸਾਡੀ ਕਰਤੀ।
ਟੈਂਕੀ ਤੇ ਚੜਿਆ ਸੀ, ਕੀ ਨਾਮ ਹੈ ਇਹਦਾ, ਕਿਉਂ, ਕੀ ਕਾਰਨਾਂ ਤੋਂ ਚੜਿਆ ਹੈ?
ਰਮੇਸ਼ ਕੁਮਾਰ ਹੈ ਇਹਦਾ ਨਾਂ, ਇਹ ਸ਼ੇਰਾਂ ਵਾਲੀ ਪਿੰਡ ਦਾ ਰਹਿਣ ਵਾਲਾ ਹੈ।
ਜੀ। ਜੀ।
ਇਹਦੇ ਵੱਲੋਂ ਇੱਕ ਮੁਕੱਦਮਾ ਦਰਜ ਸਾਡੇ 91/25 ਐਨਡੀਪੀਐਸ ਐਕਟ ਦਾ।
ਜੀ।
ਇਹਦੇ ਘਰੇ ਕਹਿੰਦਾ ਸੀ ਕੋਈ ਗੋਲੀਆਂ ਵਗੈਰਾ ਰੱਖ ਗਿਆ ਸੀਗਾ ਤੇ ਉਹ ਅਣਪਛਾਤੇ ਬੰਦਿਆਂ ਦੇ ਖਿਲਾਫ ਪਰਚਾ ਦਰਜ ਆ ਔਰ ਇੱਕ ਉਹਦੇ 'ਚ ਮੋਹਰ ਸਿੰਘ ਨਾਂ ਦਾ ਬੰਦਾ ਵੀ ਉਹਨੇ ਰਖਾਈਆਂ ਨੇ।
ਜੀ। ਜੀ।
ਤੇ ਉਹਦੀ ਇਨਕੁਆਰੀ ਮੇਰੇ ਕੋਲ ਫਿਲਹਾਲ ਪੈਂਡਿੰਗ ਹੈ। ਇਹ ਕਹਿੰਦਾ ਸੀ ਇਸ ਲਈ ਜਿਹੜਾ ਕਿ ਮੇਰੇ ਪਰਚੇ 'ਚ ਕੁਝ ਹੋਇਆ ਨਹੀਂ, ਪਰ ਇਹਨੂੰ ਉੱਪਰੋਂ ਲਾ ਲਿਆ, ਇਹਨੂੰ ਦੱਸਿਆ ਵੀ ਉਹ 'ਚ ਇਨਕੁਆਰੀ ਹੋ ਰਹੀ ਹੈ, ਉਹ 'ਚ ਬੰਦਾ ਵੀ ਪਤਾ ਲੱਗ ਗਿਆ ਕੌਣ ਹੈ, ਉਹਨੂੰ ਅਸੀਂ ਨਾਮਜ਼ਦ ਕਰਕੇ ਜਲਦੀ ਫੜ ਲਾਂਗੇ।
ਉਹ ਕਹਿ ਰਹੇ ਡੀਐਸਪੀ ਸਾਹਿਬ ਮੇਰੇ ਨਾਲ ਭੇਦਭਾਵ ਕਰ ਰਹੇ ਨੇ, ਮੇਰੇ ਤੇ ਮਗਰ ਪਏ ਹੋਏ ਨੇ 2023 ਤੋਂ।
ਨਾ ਨਾ ਨਾ, ਕੋਈ ਇਹ ਦਿੱਕਤ ਬਿਲਕੁਲ ਨਹੀਂ ਹੈ ਔਰ ਬਿਨਾਂ ਕਿਸੇ ਭੇਦਭਾਵ ਦੇ ਇਨਕੁਆਰੀ ਕੀਤੀ। ਜੇ ਇਨਕੁਆਰੀ ਰੋਂਗ ਕਰ ਰਹੀ ਤੇ ਹੁਣ ਨੂੰ ਕਦੋਂ ਮਾਰ ਲੈਂਦਾ।
ਤੇ ਇੱਕ ਸਰ ਇਹਨਾਂ ਨੇ ਇਲਜ਼ਾਮ ਇਹ ਵੀ ਲਾਇਆ ਹੈ ਕਿ ਡੀਐਸਪੀ ਸਾਹਿਬ ਨੇ ਕੋਈ ਪਹਿਲਾਂ ਇਹਨਾਂ ਦਾ ਮੁਕੱਦਮਾ ਸੀ, ਉਸ ਦੇ ਵਿੱਚ ਇਨਕੁਆਇਰੀ ਦੇ ਵਿੱਚੋਂ ਮੁਜਰਮ ਕੱਢੇ ਨੇ ਤੇ ਰਿਸ਼ਵਤ ਦੇ ਆਰੋਪ ਲਗਾਏ ਨੇ।
ਨਹੀਂ ਨਹੀਂ, ਬਿਲਕੁਲ ਨਹੀਂ। ਉਹ 2023 ਦਾ ਮੈਟਰ ਹੈ, ਪਹਿਲਾਂ ਇਨਕੁਆਰੀ ਚੱਲਦੀ ਸੀ, ਇਨਕੁਆਰੀ ਦਾ ਸੈਕਿੰਡ ਫਾਈਨਲ ਕਲੀਅਰ ਹੋਈ ਸੀ, ਅਫਸਰਾਂ ਵੱਲੋਂ ਅਪਰੂਵ ਹੋ ਕੇ ਜਿਹੜਾ ਉਹਦਾ ਫਾਈਨਲ ਡਿਸੀਜਨ ਹੋਇਆ।
ਤੇ ਉਹ ਸਹੀ ਹੋਈ ਹੈ। ਇਹ ਵੀ
ਸਰ, ਜਿਹੜੇ ਵੀ ਆਰੋਪ ਲੱਗੇ ਉਹਨਾਂ ਨੂੰ ਕਿਵੇਂ ਦੇਖਦੇ ਹੋ, ਜਿੰਨੇ ਵੀ
ਗਲਤ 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 ਬਿਲਕੁਲ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਠੀਕ ਹੈ ਸਰ, ਓਕੇ।
ਪਰ ਇਹਨੂੰ ਲਾ ਲਿਆ, ਇਹਨੂੰ ਵਿਸ਼ਵਾਸ ਦਿਵਾਇਆ ਵੀ ਅਗਲੇ ਦਿਨ 'ਚ ਕਲੀਅਰ ਕਰ ਦਿੰਦਾ। ਮੇਰੇ ਕੋਲ ਇਨਕੁਆਰੀ ਉਹ ਫਾਈਨਲ ਤੇ ਹੀ ਹੈ ਔਰ ਬੰਦੇ ਦਾ ਵੀ ਪਤਾ ਲੱਗਿਆ ਕਿਹਨੇ ਰੱਖੀ ਹੈ ਤੇ ਉਹਨੂੰ ਫਾਈਨਲ ਕਰਕੇ ਫਿਰ ਇਹਨੂੰ ਏਸੀ ਫੇਰ ਦੁਬਾਰਾ ਕਰਾ ਕੇ ਉਹਨੂੰ ਕਲੀਅਰ ਕਰ ਦਿਆਂਗੇ।
ਠੀਕ ਸਰ, ਹੁਣ ਸੰਤੁਸ਼ਟੀ ਕਿਸ ਗੱਲਾਂ ਤੇ ਮੰਗਾਂ ਹੋਈਆਂ
ਤੇ ਇਹੀ ਇੱਕ ਇਨਕੁਆਰੀ ਹੈ ਤੇ ਉਹ ਕਹਿੰਦਾ ਸੀ ਮੇਰੀ ਇਨਕੁਆਰੀ ਕੰਪਲੀਟ ਕੀਤੀ ਜਾਵੇ, ਉਹ 'ਚ ਜਿਹੜਾ ਸਹੀ ਬੰਦਾ ਰਾਜਾ ਮੋਹਰ ਸਿੰਘ ਨਾਂ ਦੇ ਬੰਦੇ ਦਾ ਲਿਖਾਇਆ ਸੀ ਇਹਨਾਂ ਨੇ, ਤੇ ਉਹਦੀ ਕਾਲ ਡਿਟੇਲ ਵਗੈਰਾ ਲੈ ਕੇ ਇਨਕੁਆਰੀ ਦੇ ਵਿੱਚ ਜੋ ਵੀ ਅੱਗੇ ਸਹੀ ਆਉਂਦਾ ਹੈ ਤੇ ਉਹਨੂੰ ਅਸੀਂ ਨਾਮਜ਼ਦ ਕਰਕੇ ਫੜ ਲਾਂਗੇ।
ਜੀ? ਠੀਕ ਹੈ ਜੀ।
ਇਸੀ ਵਜ੍ਹਾ ਤੇ ਇਹਨੂੰ।
ਠੀਕ।